7 ਸਤੰਬਰ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ ਉੱਥੇ ਹੀ ਉਹਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਜੀ ਬਟਾਲਾ ਦੇ ਵਿੱਚ ਵੀ ਇਹ ਜਿਹੜੇ ਗਣੇਸ਼ ਮੂਰਤੀਆਂ ਜਿਹੜੀਆਂ ਬਟਾਲਾ ਦੇ ਵਿੱਚ ਬੰਦੀਆਂ ਪਈਆਂ ਜਿਹੜੀ 7 7 ਤਰੀਕ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ ਉਸ ਨੂੰ ਲੈ ਕੇ ਬਟਾਲਾ ਦੇ ਵਿੱਚ ਜਿਹੜੇ ਮੂਰਤੀਆਂ ਆਰਡਰ ਤੇ ਬੰਦੀਆਂ ਉਹ ਇੱਕ ਦੋ ਮਹੀਨੇ ਪਹਿਲਾਂ ਹੀ ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੁਸੀਂ ਦੇਖ ਸਕਦੇ ਜੀ ਇਹੜੀਆਂ ਮੂਰਤੀਆਂ ਆ ਆਪਾਂ ਗੱਲ ਵੀ ਕਰਦੇ ਹਾਂ ਇਹ ਜਿਹੜੇ ਮੂਰਤੀਆਂ ਬਣਾਉਣ ਵਾਲੇ ਆ ਹਾਂਜੀ ਸਰ ਕੀ ਨਾਮ ਤੁਹਾਡਾ ਨਥੁਰਾਮ ਨਾਮ ਹੈ ਰਾਧਰਾਮ ਅਰੇ ਇਹ ਮੂਰਤੀਆਂ ਬਣਾਉਂਦੇ ਕਦੋਂ ਤੋਂ ਸ਼ੁਰੂ ਕਰਦੇ ਇਹ ਅਸੀਂ 3 ਮਹੀਨੇ ਹੋ ਗਏ ਜੀ 3 ਮਹੀਨੇ ਪਹਿਲੇ ਜਾਇਏ ਇਧਰ ਕਿੰਨਾ ਕਾ ਆਰਡਰ ਫਿਰ ਹੁੰਦਾ ਆ ਆਰਡਰ ਤਾਂ ਫਿਰ ਗੁਰੂ ਗੁਕੁਨੇ ਸ਼ਤੂਰਤੀ ਦੇ ਪਤਾ ਲੱਗੇਗਾ ਵੀ ਕਿੰਨਾ ਮਾਲ ਗਿਆ ਕਿੰਨਾ ਨਹੀਂ ਗਿਆ ਭਾਗ ਰਹਿ ਗਿਆ ਤਾਂ ਉਹ ਵੀ ਵੇ ਜਾ ਗਿਆ ਪਰ ਪਹਿਲਾਂ ਤਿਆਰੀ ਕਿੰਨਾ ਕ ਤੇਰਾ ਪਹਿਲਾਂ ਤੀ 3 ਮਹੀਨੇ ਪਹਿਲੇ ਸੇ ਸ਼ੁਰੂ ਕਰ ਦਿੰਦੇ ਬਣਾਉਣਾ ਸਾਨੂੰ ਤੇ ਖਾਣਾ ਖਾਓ ਤੇ ਕੰਮ ਕਰੀ ਜਾਓ ਕੰਮ ਕਰੀ ਜਾਓ ਨਿਰੰਦ ਕਰਨਾ ਹਮਾਰਾ ਫਰਜ਼ ਹੈ ਡਿਗਣਾ ਫਿਰ ਸਾਤ ਸਤੰਭ ਨੂੰ ਪਤਾ ਲੱਗਣਾ ਕਿ ਵੀ ਇਨਾਗ ਮਾਲ ਰਹਿ ਗਿਆ ਵਾਟਰ ਚਲੇ ਗਿਆ ਕੋਈ ਆਰਡਰ ਵੀ ਆਉਂਦੇ ਨਾਲ ਆਉਂਦੇ ਵੀ ਆਉਂਦੇ ਆਰਡਰ ਵੀ ਦੇਖ ਵੀ ਆਦੇ ਨੇ ਸਾਡੇ ਕੋਲ ਅੱਡ ਬੁੱਕਾ ਰਹੇ ਕਿਸ ਕਿਸ ਮੂਰਤੀ ਦੇ ਫਿਰ ਆ ਕੇ ਆਰਡਰ ਹੁੰਦੇ ਕਿਹੜੇ ਸਾਈਜ਼ ਦਾ ਇਹ ਸਾਈਜ਼ ਕੀ ਮਤਲਬ ਸਾਈਜ਼ 3 ਫੁੱਟ 2 ਫੁੱਟ 1.5 ਫੁੱਟ ਜਿਹੜਾ ਅਗਲਾ ਕਹੇ ਉਸ ਨਾਲ ਦੇ ਅਹੀਂ ਬਣਾ ਦਿੰਦੇ ਆ ਪੰਜਾਬੀ ਹੀ ਆਉਂਦੇ ਇੱਥੇ ਕਿ ਹੋਰ ਵੀ ਆਉਂਦੇ ਪੰਜਾਬੀ ਆਉਂਦੇ ਸਾਰੇ ਪੰਜਾਬੀ ਇਹਦੇ ਦੇ ਸਾਰੇ ਪੰਜਾਬ ਦੇ ਬਾਹਰ ਦੇ ਆਉਂਦੇ ਤਾਂ ਫਿਰ ਉਹ ਕਾਟੇ 5 6 ਜਣੇ ਮਗਰ ਸਾਰੇ ਪੰਜਾਬੀ ਬਣਾਉਂਦੇ ਆ ਦੇਖਿਆ ਜਾਂਦਾ ਪੰਜਾਬ ਚ ਥੋੜੀ ਦੇਰੀ ਹੋਈ ਹੈ ਗਣੇਸ਼ ਪੂਜਾ ਨੂੰ ਮਨਾਉਂਦਿਆ ਕਿ ਲੱਗਦਾ ਤੁਹਾਨੂੰ ਬਹੁਤ ਫਰਕ ਪਿਆਦਾ ਤੁਹਾਡਾ ਫਰਕ ਨਹੀਂ ਵਾਵਾਸ਼ੇ ਹੋ ਗਿਆ 8-10 ਸਾਲ ਹੋ ਗਏ ਮਾਰ ਕੋਈ ਦਰਾਈ ਨੇ 8-10 ਸਾਲ ਚ ਹੋ ਰਹੀ ਹੈ ਤੇ ਹਰ ਸਾਲ ਵੱਢਦੀ ਜਾ ਰਹੀ ਹੈ ਘਟਦੀ ਨਹੀਂ ਜਾ ਰਹੀ ਬੜੇਗੀ ਘਟੇਗੀ ਨਹੀਂ ਫਿਰ ਇਹਦੀ ਖਾਸ ਮਿੱਟੀ ਕੋਲ ਹੀ ਹੋਣੀ ਚਾਹੀਦੀ ਕਿ ਜਿਹੜੇ ਪੰਜਾਬ ਦੀ ਜਿਹ ਖਾਸ ਮਿੱਟੀ ਇਸ ਤਰ੍ਹਾਂ ਲਿਆਈ ਜਾਂਦੀ ਹੈ ਕਿ ਮੂਰਤੀ ਕਿਸਪਈ ਆ ਜਾਂਦੀ ਹੈ ਇਸ ਕਰਕੇ ਅਸੀਂ ਖਾਸ ਮਿੱਟੀ ਹੋਈ ਵਰਤਦੇ ਪੰਜਾਬ ਦੀ ਮਿੱਟੀ ਕੰਮ ਨਹੀਂ ਆਉਂਦੀ ਸਪਹੀ ਨਹੀਂ ਆਉਂਦੀ ਇਹ ਕਿੱਥੋਂ ਆਉਂਦੀ ਫਿਰ ਹਨਮਾਨਗੜ ਤੋਂ Rajasthan ਕੌਣ ਕੌਣ ਕਰਦਾ ਤੁਹਾਡੇ ਨਾਲ ਕੰਮ ਇਹ ਮਾਰੇ ਨਾਲ ਅਮਰਾ ਬੇਟਾ ਹੈ ਦੂ ਉਹ ਕਰਦੇ ਕੰਮ ਮੈਂ ਕਰਦਾ ਹੁਜਾਰ ਜਿਹੜੀ ਤਿਆਰੀ ਹੈ ਮੂਰਤੀ ਦੀ ਫਿਰ ਤੁਸੀਂ ਆਪ ਕਰਦੇ ਨਾਲ ਪਰਿਵਾਰ ਤਾਂ ਲੱਗ ਜਾਵੇ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਮੂਰਤੀ ਨੂੰ ਇੱਕ ਮੂਰਤੀ ਨੂੰ ਵਾਵਾ ਟਾਈਮ ਲੱਗ 3 ਮਹੀਨੇ ਤੱਕ ਇੱਕ ਮੂਰਤੀ ਨੂੰ ਹਜ਼ਾਰੋਂ 12 ਹੱਥ ਹੱਥ ਨਿਕਾਲਣਾ ਪੜਦਾ ਉਹ ਤੁ ਕੰਮ ਕਰੀ ਜਾਉ ਤੇ ਫਿਰ ਥੋੜਾ ਬਾਕੀ ਰਹਿ ਜਾ ਤੇ ਕਰੀ ਜਉ 3 ਮਹੀਨੇ ਤੱਕ ਕੰਮ ਕੰਪਲੀਟ ਕਰ ਦਿੰਦੇ ਆ ਮੂਰਤੀ ਆਪਾਂ ਗੱਲ ਵੀ ਕਰਦੇ ਇਹਨਾਂ ਦੇ ਬੇਟੇ ਦੇ ਨਾਲ ਵੀ ਜਿਹੜੀ ਇਹ ਮੂਰਤੀਆਂ ਵਾ ਜਿਹੜੀਆਂ ਉਹ ਤਿਆਰ ਕਰਦੇ ਆਂ ਤੇ ਦੇਖਿਆ ਮੂਰਤੀ ਨੂੰ ਇਹੋ ਬੇਟਾ ਇਹਨਾਂ ਤਿਆਰ ਕਰਦਾ ਸੀ ਤੇ ਆਪਾਂ ਗੱਲ ਵੀ ਕਰਦੇ ਉਹਨਾਂ ਨਾਲ ਹਾਂਜੀ ਕੀ ਨਾਮ ਤੁਹਾਡਾ ਹਾਂਜੀ ਦਲਪਤ ਨਾਮ ਹੈ ਜੀ ਬੇਟਾ ਕਿੱਥੋਂ ਜਾ ਕੇ ਕੀ ਮੂਰਤੀਆਂ ਦੀ ਉਹ ਤਾਂ ਮਹਾਰਾਸ਼ਟਰ ਤੇ ਆਹ ਤੇ ਇਆਂ ਕਿ ਕੰਮ ਸ਼ੁਰੂ ਕੀਤਾ ਪੰਜਾਬ ਚ ਹਾਂ ਇੱਥੇ ਕਿੰਨਾ ਕੰਮ ਚੱਲਦਾ ਇਧਰ ਹੀ ਸਭ ਜ਼ਿਆਦਾ ਹੁੰਦਾ ਹੁੰਦਾ ਹੈ ਕੰਮ ਜਿੰਨਾ ਹੁੰਦਾ ਹੈ ਸਮੇਂ ਮਜ਼ਦੂਰੀ ਮਿਲ ਜਾਂਦੀ ਹੈ ਕਿੰਨੇ ਕਿਦਰ ਪਹਿਲਾਂ ਸ਼ੁਰੂ ਕਰ ਦਿੱਤੇ ਜੀ ਜਿਆਦਾ ਪਹਿਲਾਂ ਮੂਰਤੀ ਬਣਨੀ 3 ਮਹੀਨੇ ਪਹਿਲੇ ਆਰਡਰ ਆਇਆ ऑर्डर uh, भी आएंगे साथ सितंबर को पता चलेगा जितना बिकना जितना बिक जाएगा अब पीछे रह गया वो पीछे रह जाएगा बटाला दे लोग ही आंदे के लागे जाके जेडे बाकी शहर नहीं लागे सागे वाले आते हैं बटाले के भी आते हैं जितना पता वहाँ है कि तो वहां पे मुल्टे मिलते हैं वहां आ जाते हैं कोई ऑर्डर दे भी बनाउंदा फिर आन तो ऑर्डर बनाएंगे तो फोटो लेके दसेंगे उस तरह की भी बना देंगे तो ऑर्डर भी बना देंगे मुझे जैसे मर्जी यार मुझे फोटो तो लेके आओ जेडे मूर्तियां दे सिंगार है मैं देखा तुसी की याँग करदे पे फिर ਬੜਾ ਸਾਫ ਸੁਥਰਾ ਦਰਕਰਨ ਵਾਲਾ ਨਿਕਲਿਆ ਉਹ ਸੇ ਕੰਮ ਸਿੱਖਿਆ ਕੰਮ ਬੜਾ ਲੱਗਦਾ ਸਿੱਖਣੇ ਮੇਂ ਹਰਿਸ਼ਟਰਾਚਿਤ ਬਹੁਤ ਜਿਆਦਾ ਮਨਾਉਂਦੇ ਤੇ ਬਹੁਤ ਜਿਆਦਾ ਮਨਾਦੇ ਯਹਾਂ ਤੇ ਕੱਦ ਵੀ ਨਹੀਂ ਹੈ ਪੰਜਾਬ ਚ ਹੁਣ ਮਨਾਣ ਲੱਗੇ ਪੰਜਾਬ ਨੂੰ ਹੁਣ 10-12 ਸਾਲ ਹੋ ਗਏ ਹੁਣ ਮਨਾਣ ਲੱਗੇ ਇਹ ਦੇਖਿਆ ਤੇ ਇਹ ਮੂਰਤੀਆਂ ਬਣਾਉਣ ਵਾਲਿਆਂ ਨੇ ਉਹਨਾਂ ਨੇ ਕਿਹਾ ਵੀ ਮਹਾਰਾਸ਼ਟਰ ਚ ਇਹਦੇ ਪੁਰਾਣੀਆਂ ਮੂਰਤੀਆਂ ਬੜੀ ਦਿਰਦੀਆਂ ਬੰਦੀਆਂ ਪਰ ਪੰਜਾਬ ਚ 10 ਸਾਲ ਤੋਂ ਹੋ ਗਏ ਜਿਹੜੇ ਪੰਜਾਬ ਚ ਵੀ ਗਣੇਸ਼ ਪੂਜਾ ਬਹੁਤ ਜਿਆਦਾ ਮਨਾਉਂਦੇ ਤੇ ਹੈ ਬਟਾਲਾ ਤੋਂ ਵਿਕੀ ਮਲੀ